ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਖੜ੍ਹੇ ਹਾਂ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਰੋਪੜ ਦੇ ਵਿੱਚ, ਜਿੱਥੇ ਕਿ ਅੱਜ ਬੜਾ ਹੀ ਇੱਕ ਸਰਕਾਰ ਵੱਲੋਂ ਇਤਿਹਾਸਿਕ ਦਿਨ ਹੈ, ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਚੁੱਕਿਆ ਕਿ ਇੱਕ ਤੀਰਥ ਯਾਤਰਾ ਸਕੀਮ ਦੇ ਤਹਿਤ, ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਸਾਰੀ ਸਾਧ ਸੰਗਤ ਨੂੰ ਪੂਰੇ ਪੰਜਾਬ ਦੇ ਵਿੱਚ ਜਿਹੜੇ ਵੀ 50 ਜਾਂ 60 ਸਾਲ ਦੇ ਉਮਰ ਤੋਂ ਉੱਪਰ ਵਾਲੇ ਵਿਅਕਤੀ ਹੈਗੇ ਆ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਯਾਤਰਾਵਾਂ ਤੇ ਦਰਸ਼ਨ ਕਰਾਏ ਜਾਣਗੇ। ਸੋ ਅੱਜ ਅਸੀਂ ਸਭ ਤੋਂ ਪਹਿਲਾਂ ਚਮਕੌਰ ਸਾਹਿਬ ਹਲਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹਲਕੇ ਦੇ ਪਹਿਲੇ ਬੂਥ ਜਿਹੜੇ ਕਿ ਹੈਗੇ ਆ, ਉੱਥੇ ਤੋਂ ਬੱਸ ਰਵਾਨਾ ਹੋਣ ਲੱਗੀ ਹੈ। ਸੰਗਤ ਸਜ ਕੇ ਤਿਆਰ ਹੈ, ਦਰਸ਼ਨ ਦੀਦਾਰਾਂ ਦੇ ਲਈ ਤਿਆਰ ਬਰ ਤਿਆਰ ਖੜ੍ਹੀ ਹੈ। ਅਸੀਂ ਗੱਲਬਾਤ ਕਰਦੇ ਹਾਂ ਕਿ ਸੰਗਤ ਦਾ ਉਤਸ਼ਾਹ ਕਿਵੇਂ ਦਾ ਹੈਗਾ, ਇਹਨਾਂ ਨੂੰ ਕਿਵੇਂ ਲੱਗ ਰਹੀ ਹੈ, ਇਹ ਪੰਜਾਬ ਸਰਕਾਰ ਦਾ ਉਪਰਾਲਾ ਕਿਵੇਂ ਲੱਗਿਆ, ਇਹ ਸਾਰੀ ਗੱਲਬਾਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਇਹ ਸੰਗਤ ਨੂੰ ਇਕੱਠਾ ਕਰਨ ਦੇ ਵਿੱਚ ਪੰਜਾਬ ਸਰਕਾਰ ਦਾ ਕੀ ਉਪਰਾਲਾ, ਕਿਵੇਂ ਇਕੱਠਾ ਕੀਤਾ, ਉਹ ਪੂਰੀ ਸਕੀਮ ਬਾਰੇ ਜਾਣਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਹਲਕਾ ਸ੍ਰੀ ਚਮਕੌਰ ਸਾਹਿਬ ਤੋਂ ਸਭ ਤੋਂ ਲੱਕੀ ਨੰਬਰ ਕੋਟੜਾ ਨਿਹੰਗ ਸਿੰਘ ਬੂਥ ਨੰਬਰ 1 ਔਰ 2 ਤੋਂ ਸਾਡੀ ਸੰਗਤ ਤੀਰਥ ਯਾਤਰਾ ਵਾਸਤੇ ਬੱਸ ਦੇ ਨੇੜੇ ਆਪਣੇ ਆਪਣੇ ਗਲਾਂ 'ਚ ਕਾਰਡ ਪਵਾ ਕੇ, ਹਾਰ ਪਵਾ ਕੇ, ਇਹਨਾਂ ਦਾ ਅਸੀਂ ਬਿਲਕੁਲ ਧੰਨਵਾਦ ਕਰਦੇ ਜਿਹੜੇ ਸਾਨੂੰ ਸਹਿਯੋਗ। ਸਭ ਤੋਂ ਵੱਧ ਧੰਨਵਾਦ ਹੈਗਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਦੇ ਮੁੱਖ ਮੰਤਰੀ ਜਿਹੜੇ ਸਾਡੇ, ਤੇ ਨਾਲ ਹੀ ਸਾਡੀ ਜਿਹੜੀ ਆਮ ਆਦਮੀ ਦੀ ਲੀਡਰਸ਼ਿਪ ਹੈ, ਸਮੁੱਚੀ ਲੀਡਰਸ਼ਿਪ, ਸਾਡੇ ਹਲਕੇ ਦੇ MLA doctor Charan Singh ਦੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਪਹਿਲੀ ਤੀਰਥ ਯਾਤਰਾ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਮਹਾਰਾਜ ਦੀ ਚਰਨ ਛੋਹ ਦੀ ਜਗ੍ਹਾ ਤੋਂ ਤੀਰਥ ਯਾਤਰਾ ਗੁਰਧਾਮਾਂ ਵਾਸਤੇ ਰਵਾਨਾ ਹੋ ਰਹੀ ਹੈ, ਜਿਨ੍ਹਾਂ ਨੂੰ ਅੱਜ ਝੰਡੀ ਦਿਖਾਉਣਗੇ ਸਾਡੇ ਕੋਟਲਾ ਨਿਹੰਗ ਸਿੰਘ ਤੋਂ ਬੀਬੀ ਜੀ ਸਰਪੰਚ ਸਾਹਿਬ, ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨ ਕਰਦਾ। ਜਿਹੜੀ ਸੰਗਤ ਜਾ ਰਹੀ ਹੈ, ਮੈਂ ਸੰਗਤ ਦਾ ਵੀ ਧੰਨਵਾਦ ਕਰਦਾ। ਤੇ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਸਰਕਾਰ ਨੇ ਤੇ ਸਾਡੇ MLA ਸਾਹਿਬ ਨੇ ਮੈਨੂੰ ਹਲਕਾ ਸ੍ਰੀ ਚਮਕੌਰ ਸਾਹਿਬ ਤੋਂ ਇਸ ਸੇਵਾ, ਤੀਰਥ ਯਾਤਰਾ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਉਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਅੱਗੇ ਵਾਸਤੇ ਮੈਂ ਵੱਧ ਤੋਂ ਵੱਧ ਬੰਦੇ ਤਿਆਰ ਕਰਕੇ ਸਮੇਂ ਸਿਰ ਬੱਸ ਪ੍ਰੋਵਾਈਡ ਕਰਾ ਕੇ ਯਾਤਰੀਆਂ ਦੀ ਪੂਰੀ ਸੁਵਿਧਾ ਲੈ ਕਰਕੇ ਇਹੋ ਡਿਊਟੀ ਨਿਭਾਉਂਦਾ ਰਹੂੰਗਾ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਆਖਿਰ 'ਚ ਮੈਂ ਸਰਕਾਰ ਦਾ ਫੇਰ ਧੰਨਵਾਦ ਕਰਦਾ ਔਰ ਗੱਜ ਵੱਜ ਕੇ ਸਾਰੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਨਾ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਪੂਰੀ ਸੰਗਤ ਦਾ ਉਤਸ਼ਾਹ ਵੀ ਹੈਗਾ, ਤੇ ਇੱਕ ਇਹ ਵੀ ਜਾਣਨਾ ਚਾਹੁੰਦੇ ਹਾਂ ਤੁਹਾਡੇ ਤੋਂ ਕਿ ਸੰਗਤਾਂ ਦੇ ਲਈ ਜਿਵੇਂ 3 ਦਿਨ ਦਾ ਤੁਸੀਂ ਇਹ ਟ੍ਰਿਪ ਦੱਸ ਰਹੇ ਹੋ ਕਿ ਸੰਗਤ ਨੂੰ ਦਰਸ਼ਨ ਕਰਾਏ ਜਾਣਗੇ, ਤੇ ਇਹਦੇ ਵਿੱਚ ਹੋਰ ਕਿਹੜੇ ਕਿਹੜੇ ਪ੍ਰਬੰਧ ਸਰਕਾਰ ਵੱਲੋਂ ਸੰਗਤਾਂ ਲਈ ਕੀਤੇ ਗਏ ਆ?
ਇਸ ਟਾਈਮ ਬੱਸ ਰਵਾਨਾ ਹੋਣ ਦੇ ਸਾਰ ਹੀ ਇਹਨਾਂ ਨੂੰ ਇੱਕ ਜਗ੍ਹਾ ਰਸਤੇ ਵਿੱਚ ਥੋੜ੍ਹੀ ਦੇਰ ਬਾਅਦ ਰੋਕਿਆ ਜਾਊਗਾ ਬੱਸ ਨੂੰ। ਜਿੱਥੇ ਬੱਸ ਰੁਕੂਗੀ, ਉੱਥੇ ਇਹ ਵਾਸ਼ਰੂਮ ਵਗੈਰਾ ਵੀ ਜਾ ਸਕਦੇ ਆ, ਤੇ ਨਾਲ ਮੈਡੀਕਲ ਟੀਮ ਅਸੀਂ ਭੇਜੀ ਹੈ, ਕਿਸੇ ਨੂੰ ਕੋਈ ਪ੍ਰੋਬਲਮ ਦੀ ਮੈਡੀਕਲ ਟੀਮ ਸੁਵਿਧਾ ਮਿਲੂਗੀ, ਤੇ ਚਾਹ ਪਾਣੀ ਦੇ ਨਾਲ ਖਾਸ ਪ੍ਰਬੰਧ, ਨਮਕੀਨ, ਮੱਠੀਆਂ ਵਗੈਰਾ, ਬਿਸਕੁਟ ਉਹ ਵੀ ਦੇਵਾਂਗੇ। ਜਿੱਥੇ ਇਹਨਾਂ ਦਾ ਲੰਚ ਹੋਣਾ, ਦੁਪਹਿਰ ਦਾ ਖਾਣਾ ਖਾਣਾ, ਉੱਥੇ ਹੋਟਲਾਂ ਦੇ ਵਿੱਚ ਪਹਿਲੇ ਐਡਵਾਂਸ ਬੁਕਿੰਗ ਕਰ ਰੱਖੀ ਹੈ। ਆਪਣਾ ਪ੍ਰਸ਼ਾਦਾ ਪਾਣੀ ਭੋਜਨ ਛਕਣਗੇ, ਜੋ ਜਿਹੀ ਇੱਛਾ ਰਹੇ ਉਹ ਭੋਜਨ ਪਾਣੀ ਮਿਲੂਗਾ। ਆਖਰ ਦੇ ਵਿੱਚ ਜਿੱਥੇ ਜਾ ਕੇ ਰਾਤ ਕੱਟਣੀ ਹੈ, ਉੱਥੇ ਵੀ ਸਾਡੀ ਗੌਰਮੈਂਟ ਵੱਲੋਂ ਬੁਕਿੰਗ ਕੀਤਾ ਹੋਇਆ ਸਭ ਕੁਝ, ਕਿਸੇ ਨੂੰ ਰਹਿਣ ਦੇ ਵਿੱਚ।
ਹੁਣ ਇਹ ਤੁਸੀਂ ਜਿਹੜੀ ਤੀਰਥ ਯਾਤਰਾ ਹੈਗੀ ਹੈ, ਮਤਲਬ ਕਿੱਥੇ ਲੈ ਕੇ ਜਾ ਰਹੇ ਹੋ ਦਰਸ਼ਨ ਦੀਦਾਰਾਂ ਦੇ ਲਈ?
ਇਹ ਮੇਨ ਜਿਹੜੀ ਤੀਰਥ ਯਾਤਰਾ ਸਾਡੀ ਸ੍ਰੀ ਹਰਿਮੰਦਰ ਸਾਹਿਬ, ਤਲਵੰਡੀ ਸਾਬੋ ਦੀ ਜਾ ਸਕਦੇ ਆ, ਤਰਨਤਾਰਨ ਸਾਹਿਬ ਜਾ ਸਕਦੇ ਆ, ਬਾਘਾ ਬਾਰਡਰ ਦੇਖ ਸਕਦੇ ਆ, ਦੁਰਗਿਆਣਾ ਮੰਦਿਰ ਜਾ ਸਕਦੇ ਆ। 3 ਦਿਨ ਵਾਸਤੇ ਅਸੀਂ ਬੱਸ ਸੰਗਤ ਨੂੰ ਦੇ ਦਿੱਤੀ ਹੈ। ਬਾਕੀ ਸੰਗਤ ਦੀ ਜੋ ਇਹਨਾਂ ਦੀ ਆਪਸ ਵਿੱਚ ਤਾਲਮੇਲ ਇੱਛਾ ਹੋਈ, ਉੱਥੇ ਜਾ ਕੇ ਆਪਣੇ ਦਰਸ਼ਨ ਕਰ ਸਕਦੇ ਆ।
ਠੀਕ ਹੈ ਜੀ। ਤੇ ਹੋਰ ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਨੇ, ਜਿਨ੍ਹਾਂ ਨੇ ਕਿ ਅੱਜ ਇਹਨਾਂ ਦੀ ਰਹਿਨੁਮਾਈ ਦੇ ਹੇਠ ਅੱਜ ਹਰੀ ਝੰਡੀ ਦੇ ਕੇ ਬੱਸ ਨੂੰ ਰਵਾਨਾ ਵੀ ਕਰਨਗੇ ਤੇ ਸੰਗਤ ਦੇ ਨਾਲ ਆਪ ਵੀ ਜਾਣਗੇ। ਤੇ ਕਿਵੇਂ ਦਾ ਉਤਸ਼ਾਹ ਹੈਗਾ, ਕਿਵੇਂ ਤੁਹਾਨੂੰ ਲੱਗ ਰਿਹਾ ਜੀ ਅੱਜ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਤਾਂ ਪਹਿਲੀ ਵਾਰੀ ਜਾ ਰਹੇ ਹਾਂ।
ਅੱਛਾ ਜੀ।
ਯਾਤਰਾ ਤੇ। ਜਿੰਨੀਆਂ ਬੀਬੀਆਂ ਮਤਲਬ ਨਾਂ ਲਿਖੇ ਹੈਗੇ, ਸਾਰੀਆਂ ਬੀਬੀਆਂ ਹਾਜ਼ਰ ਹੈਗੀਆਂ।
ਠੀਕ ਹੈ ਜੀ।
ਇੱਧਰ ਨੂੰ ਕੈਮਰਾ ਘੁਮਾ ਲਓ।
ਹਾਂਜੀ ਹਾਂਜੀ।
ਅਸੀਂ ਸਾਰੀਆਂ ਬੀਬੀਆਂ ਹਾਜ਼ਰ।
ਕਿਵੇਂ ਲੱਗਿਆ ਤੁਹਾਨੂੰ ਇਹ ਪੰਜਾਬ ਸਰਕਾਰ ਦਾ ਉਪਰਾਲਾ, ਕਿਵੇਂ ਲੱਗਿਆ ਜੀ?
ਸਾਨੂੰ ਬਹੁਤ ਵਧੀਆ ਲੱਗਿਆ। ਪੰਜਾਬ ਸਰਕਾਰ ਦਾ ਉਪਰਾਲਾ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਹਾਨੂੰ ਕਿਵੇਂ ਲੱਗ ਰਿਹਾ ਕਿ ਜਿਵੇਂ ਕਿ ਹੁਣ 3 ਦਿਨ ਦਾ ਇਹ ਯਾਤਰਾ ਹੈਗੀ ਹੈ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪੂਰੇ ਪੰਜਾਬ ਦੇ ਵਿੱਚ ਹਨਾ, ਕਈ ਕਈ ਘਰਾਂ ਦੇ ਵਿੱਚ ਦੇਖਿਆ ਕਿ ਜਿਹੜੀ ਸਾਡੀਆਂ ਮਾਤਾਵਾਂ, ਬੀਬੀਆਂ, ਭਾਈਆ ਹੁੰਦੇ ਆ, ਬਜ਼ੁਰਗ ਸਾਡੇ, ਉਹਨਾਂ ਦੀ ਇੱਕ ਉਮੀਦ ਹੁੰਦੀ ਆ, ਆਸ ਹੁੰਦੀ ਹੈ ਕਿ ਅਸੀਂ ਜਾਈਏ ਬਾਹਰ, ਮੱਥਾ ਟੇਕਣ ਜਾਈਏ, ਤੀਰਥ ਯਾਤਰਾ ਕਰੀਏ, ਪਰ ਉਹ ਸੁਪਨਾ ਕਿਤੇ ਨਾ ਕਿਤੇ ਪੂਰਾ ਨਹੀਂ ਹੁੰਦਾ ਹੈਗਾ।
ਹਾਂਜੀ।
ਤਾਂ ਅੱਜ ਇਹ ਤੀਰਥ ਯਾਤਰਾ ਸਕੀਮ ਚਲਾਤੀ ਉਹਨਾਂ ਨੇ, ਤੇ ਇਹਦੇ ਤਹਿਤ ਕਿੰਨੇ ਹੀ ਲੋਕਾਂ ਦੇ ਸੁਪਨੇ ਪੂਰੇ ਹੋ ਜਾਣਗੇ।
ਹੈ ਨਾ?
ਮੇਰੀ ਸ਼ਾਦੀ ਨੂੰ 50 ਸਾਲ ਹੋ ਗਏ, ਅੱਜ ਮੈਂ ਪਹਿਲੀ ਵਾਰੀ ਤੀਰਥ ਯਾਤਰਾ ਚੱਲੀ ਹਾਂ। ਉਹ ਮੇਰੇ ਹਸਬੈਂਡ ਖੜੇ।
ਅੱਛਾ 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 ਜੀ, ਇਹ ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਹੈ ਨਾ?
ਬਹੁਤ ਖੁਸ਼ੀ ਵਾਲੀ ਗੱਲ।
ਹਾਂ ਬਿਲਕੁਲ, ਜਿਵੇਂ ਇਹਨਾਂ ਨੇ ਦੱਸਿਆ ਕਿ 50 ਸਾਲ ਹੋ ਗਏ ਤੇ ਪਹਿਲੀ ਵਾਰ ਅਸੀਂ ਮਤਲਬ ਇੱਕ ਸੰਗਤ ਦੇ ਨਾਲ ਤੀਰਥ ਯਾਤਰਾ ਦੇ ਹਰਮੰਦਰ ਸਾਹਿਬ ਜਾ ਰਹੇ ਹਾਂ। ਇਹ ਬੜੀ ਮਾਣ ਵਾਲੀ ਗੱਲ ਹੈ ਸਰਕਾਰ ਦੇ ਲਈ ਵੀ। ਤੇ ਤੁਸੀਂ ਕਿਵੇਂ ਦੇਖਦੇ ਹੋ ਜੀ ਇਹ ਸਰਕਾਰ ਦੇ ਕਦਮ ਨੂੰ?
ਹਾਂਜੀ, ਮੈਂ ਇੱਥੋਂ ਦੀ BLO ਸਾਹਿਬਾਨ, ਜੋ ਕਿ 2018 ਤੋਂ ਕੰਮ ਕਰ ਰਹੀ ਹਾਂ। ਜਦੋਂ ਅਸੀਂ ਫੀਲਡ ਵਿੱਚ ਪਬਲਿਕ ਨੂੰ ਜਾ ਕੇ ਮਿਲੇ, ਇਸ ਗੱਲ ਬਾਰੇ ਦੱਸਿਆ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਆਪਣਾ ਸਰਕਾਰ ਦਾ ਬਹੁਤ ਹੀ ਧੰਨਵਾਦ ਕੀਤਾ ਕਿ ਜਿਹੜੇ ਬਹੁਤ ਹੀ ਟਾਈਮ ਤੋਂ ਬਜ਼ੁਰਗ ਕਿਤੇ ਯਾਤਰਾ ਤੇ ਨਹੀਂ ਸੀ ਗਏ, ਜਿੱਦਾਂ ਬੀਬੀ ਨੇ ਦੱਸਿਆ ਸੀ ਕਿ ਮੈਂ 50 ਸਾਲ ਤੋਂ ਯਾਤਰਾ ਤੇ ਨਹੀਂ ਸੀ ਗਈ ਜਦੋਂ ਦੀ ਮੇਰੀ ਮੈਰਿਜ ਹੋਈ ਆ। ਤੇ ਇਸ ਕਰਕੇ ਐਦਾਂ ਦੇ ਕਾਫੀ ਸਾਨੂੰ ਬਜ਼ੁਰਗ ਮਿਲੇ ਜੋ ਕਿ ਘਰੋਂ ਬਾਹਰ ਕਦੀ ਨਿਕਲੇ ਹੀ ਨਹੀਂ ਸੀ। ਉਹਨਾਂ ਨੂੰ ਬਹੁਤ ਵਧੀਆ ਇੱਕ ਮੌਕਾ ਮਿਲਿਆ। ਤੇ ਮੈਂ ਇਸ ਮੌਕੇ ਦੇ ਤੇ ਪਬਲਿਕ ਦਾ ਉਤਸ਼ਾਹ ਦੇਖਣ ਦੇ ਉਤਸ਼ਾਹ ਮੈਂ ਆਪਣੀ ਪ੍ਰਧਾਨ ਮੰਤਰੀ ਯੋਜਨਾ ਤੇ MLA ਸਾਹਿਬਾਨ, ਪ੍ਰਧਾਨ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਔਰ ਅੱਜ ਇਹਨਾਂ ਪਬਲਿਕ ਦੇ ਮੂੰਹ ਤੇ ਕਾਫੀ ਜ਼ਿਆਦਾ ਰੌਣਕ ਤੇ ਉਤਸ਼ਾਹ ਦਿਖ ਰਿਹਾ।
ਓਕੇ, ਜਿਵੇਂ ਮਾਤਾ ਜੀ ਤੁਹਾਡੀ ਉਮਰ ਕਾਫੀ ਲੱਗ ਰਹੀ ਹੈ ਨਾ, ਤਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਸੀਂ ਪਹਿਲੀ ਵਾਰ ਹਰਮੰਦਰ ਸਾਹਿਬ ਕਦੋਂ ਗਏ ਸੀਗੇ?
ਮੈਂ ਨਹੀਂ ਜੀ ਕਦੇ ਗਈ।
ਕਦੇ ਨਹੀਂ ਗਏ?
ਕਦੇ ਨਹੀਂ, ਮੈਂ ਤਾਂ ਕਿਤੇ ਨਹੀਂ ਗਈ, ਪਹਿਲੀ ਵਾਰ ਚੱਲੇ ਅਸੀਂ।
ਪਹਿਲੀ ਵਾਰ ਚੱਲੇ ਹੋ ਤੁਸੀਂ, ਤਾਂ ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਕਿ ਮੁੱਖ ਮੰਤਰੀ ਸਾਹਿਬ ਨੇ ਉਪਰਾਲਾ ਕੀਤਾ ਤੇ ਤੁਸੀਂ ਪਹਿਲੀ ਵਾਰ ਅੱਜ ਹਰਮੰਦਰ ਸਾਹਿਬ ਚੱਲੇ ਹੋ?
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਕਿਵੇਂ ਦਾ ਲੱਗ ਰਿਹਾ, ਕਿਵੇਂ ਮਹਿਸੂਸ? ਓਕੇ ਜੀ, ਤੇ ਤੁਸੀਂ ਮਾਤਾ ਜੀ ਕਦੋਂ ਗਏ ਸੀਗੇ ਪਹਿਲੀ ਵਾਰ?
ਪਹਿਲੀ ਵਾਰ ਹੀ ਚੱਲੇ।
ਪਹਿਲੀ ਵਾਰ ਚੱਲੇ ਹੋ ਤੁਸੀਂ ਵੀ?
ਹਾਂਜੀ, ਪਹਿਲੀ ਵਾਰ।
ਓਕੇ ਜੀ, ਤੁਸੀਂ ਮਾਤਾ ਜੀ?
ਅਸੀਂ ਤਾਂ ਬੇਟਾ ਦੋ ਵਾਰ ਪਹਿਲਾਂ ਜਾਇਆ, ਅਖੀਰਲੀ ਵਾਰ ਹੁਣ ਚੱਲੇ ਅਸੀਂ ਤਾਂ।
ਅੱਛਾ ਜੀ।
ਖਰੇ ਫਿਰ ਜਾਓ ਨਾ, ਖਰੇ ਨਹੀਂ ਜਾਓ। ਹਾਂ, ਬਹੁਤ ਅੱਛਾ।
ਓਕੇ।
ਬਹੁਤ ਅੱਛਾ, ਬਹੁਤ ਧੰਨਵਾਦ ਆ ਤੁਹਾਡਾ ਵੀ।
ਬਹੁਤ
ਧੰਨਵਾਦ।
ਤੋ ਇਹ ਦੇਖੋ, ਇਹ ਬੜਾ ਉਤਸ਼ਾਹ ਵਾਲਾ ਕਦਮ ਹੈਗਾ ਕਿ ਇਹ ਕਹਿ ਰਹੇ ਹੈ ਕਿ ਮਤਲਬ ਮਾਤਾ ਜੀ ਦੀ ਉਮਰ ਇੰਨੀ ਹੋ ਗਈ ਹੈ, ਕਹਿੰਦੇ ਕਿ ਪਹਿਲੀ ਵਾਰ ਅੱਜ ਇਹ ਸਰਕਾਰ ਦੇ ਇੱਕ ਬਹੁਤ ਵਧੀਆ ਉਪਰਾਲਾ ਕਿ ਪਹਿਲੀ ਵਾਰ ਹਰਮੰਦਰ ਸਾਹਿਬ ਦੇ ਦਰਸ਼ਨ ਕਰਨਗੇ ਤੇ ਇਹ ਮੁੱਖ ਮੰਤਰੀ ਸਾਹਿਬ ਨੂੰ ਅਸੀਸਾਂ ਦੇ ਰਹੇ ਨੇ ਕਿ ਬਿਲਕੁਲ ਬਹੁਤ ਵਧੀਆ ਕਦਮ ਹੈ। ਤੇ ਬਿਲਕੁਲ ਇਹ ਨਾਲ ਹੀ ਦੇਖੋ ਸਾਡੇ ਨਾਲ ਸਰਪੰਚ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਆਪਣੀ ਜ਼ਿੰਮੇਵਾਰੀ ਨਾਲ ਜਿਹੜੀ ਸਾਡੀ ਮਾਤਾਵਾਂ ਹੈਗੀਆਂ, ਬਿਰਧ ਹੈਗੀਆਂ, ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦੇ ਨਾਲ ਇਹ ਲੈ ਕੇ ਚੱਲੇ ਆ ਤੇ ਇਹਨਾਂ ਦਾ ਵੀ ਕਿਤੇ ਨਾ ਕਿਤੇ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਇਹ ਜਦੋਂ ਇਦਾਂ ਦੇ ਕੋਈ ਕਦਮ ਉੱਠਦੇ ਆ, ਸਰਕਾਰਾਂ ਉਠਾਉਂਦੀਆਂ ਤਾਂ ਕੁਝ ਵੀ ਤਾਂ ਜ਼ਿੰਮੇਵਾਰੀ ਨਾਲ ਇਹ ਜ਼ਿੰਮੇਵਾਰੀਆਂ ਨਿਭਾਈਆਂ ਜਾਂਦੀਆਂ। ਤਾਂ ਆਓ ਆਪਾਂ ਵੀਰਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ। ਤਾਂ ਤੇ ਅੱਜ ਇਹ ਸਰਕਾਰ ਦਾ ਇੱਕ ਉਪਰਾਲਾ ਹੈ ਕਿ ਮਤਲਬ ਜਿਵੇਂ ਮਾਤਾ ਜੀ ਨਾਲ ਗੱਲ ਹੋਈ, ਉਹ ਕਹਿੰਦੇ ਕਿ ਮੇਰੀ ਇੰਨੀ ਉਮਰ ਹੋ ਗਈ, ਪਹਿਲੀ ਵਾਰ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰਾਂ ਲਈ ਚੱਲੀ ਹਾਂ, ਕਿ ਇਹ ਕਦੇ ਪਹਿਲਾਂ ਹੋਇਆ ਹੀ ਨਹੀਂ ਹੈਗਾ ਕਿ ਹੈ ਨਾ ਲੈ ਕੇ ਜਾਵੇ। ਤਾਂ ਤੁਸੀਂ ਸਰਕਾਰ ਦੇ ਇਸ ਕਦਮ ਨੂੰ ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਪਹਿਲਾਂ ਜੀ। ਮੈਂ ਬਲਾਕ ਕੋਆਰਡੀਨੇਟਰ ਪਾਰਟੀ ਵੱਲੋਂ ਜੀ ਤੇਜਪਾਲ ਸਿੰਘ ਜੀ।
ਠੀਕ ਹੈ।
ਇਹ ਜਿਹੜਾ ਜੀ ਉਦਮ ਆ ਸਰਕਾਰ ਵੱਲੋਂ, ਇਹਦੇ ਬਾਰੇ ਤਾਂ ਹੁਣ ਸਿਫਤ ਕਿਆ ਹੀ ਕਰੀਏ, ਕਿਉਂਕਿ ਇਹ ਸਾਰੇ ਜਿਹੜੇ ਬੀਬੀਆਂ ਮਾਤਾਵਾਂ ਜਾ ਰਹੀਆਂ ਜੀ, ਇਹ ਪਹਿਲੀ ਵਾਰੀ, ਪਹਿਲੀ ਗੱਲ ਸਾਡਾ ਜਿਹੜਾ ਪਿੰਡ ਆ ਮੇਰੇ ਖਿਆਲ ਭਾਗਾਂ ਵਾਲਾ ਹੀ ਹੈ, ਪਹਿਲੀ ਬੱਸ ਆ ਜਿਹੜੀ ਸਾਡੇ ਪਿੰਡ ਤੋਂ ਜਾ ਰਹੀ ਹੈ।
ਬਿਲਕੁਲ।
ਕਿਉਂਕਿ ਕਈ ਵਾਰੀ ਕੀ ਹੁੰਦਾ, ਜਿਨ੍ਹਾਂ ਦੇ ਨਾ ਮਨ ਦੇ ਵਿੱਚ ਹੁੰਦਾ ਮੈਂ ਫਲਾਣੀ ਜਗ੍ਹਾ ਜਾਣਾ, ਮੱਥਾ ਟੇਕਣਾ, ਦਰਸ਼ਨ, ਉਹਨਾਂ ਦੇ ਮਨ ਵਿੱਚ ਹੀ ਰਹਿ ਜਾਂਦਾ ਹੈ। ਇਹ ਜਿਹੜਾ ਸਰਕਾਰ ਨੇ ਉਦਮ ਚੱਕਿਆ ਹੈ, ਅੱਜ ਜਾ ਰਹੇ ਸਾਰੇ, ਸੋ ਬਹੁਤ ਵਧੀਆ ਉਪਰਾਲਾ ਜੀ ਇਹ, ਗੁਰੂ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੇ ਆ। ਨਹੀਂ ਤਾਂ ਫਿਰ ਅੱਜ ਤੱਕ ਮੇਰੇ ਹਿਸਾਬ ਨਾਲ ਤਾਂ ਇਦਾਂ ਦਾ ਪਾਰਟੀਆਂ ਦਾ ਕਿਸੇ ਨੇ ਕੀਤਾ ਨਹੀਂ ਹੈਗਾ, ਇੱਦਾਂ ਕਿਸੇ ਨੇ ਨਹੀਂ ਕੀਤਾ ਹੈਗਾ।
ਕੀਤਾ ਨਹੀਂ ਹੈਗਾ, ਬਿਲਕੁਲ।
ਤੇ ਸਾਰੇ ਖੁਸ਼ ਆ ਜੀ। ਤਕਰੀਬਨ ਧੰਨਵਾਦ ਆ ਇਸ ਸਰਕਾਰ ਦਾ ਜੀ, ਜਿਨ੍ਹਾਂ ਨੇ ਸਾਰਿਆਂ ਨੂੰ ਇਹ ਯਾਤਰਾ ਤੇ ਜਾਣ ਦੇ ਲਈ ਉਪਰਾਲਾ ਕੀਤਾ ਜੀ।
ਹੋਰ ਸਰਕਾਰ ਨੇ ਸਾਰੇ ਪ੍ਰਬੰਧ ਵੀ ਕਹਿੰਦੇ ਕੀਤੇ ਹੋਏ ਆ, ਖਾਣ ਪੀਣ ਦਾ, ਪਾਣੀ ਦਾ, ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ?
ਸਾਰੇ ਜੀ, ਸਾਰੇ। ਇਹਦੇ ਵਿੱਚ ਤਾਂ ਇਹ ਹੈ ਜੀ, ਸਾਰਿਆਂ ਨੂੰ ਕਿਹਾ ਵੀ ਸਿਰਫ ਜਿਹੜਾ ਮੱਥਾ ਟੇਕਣਾ ਉਹੀ ਪੈਸੇ ਲੈ ਕੇ ਜਾਣੇ ਆਪਣੇ ਨਾਲ, ਬਾਕੀ ਕੋਈ ਪੈਸੇ ਦਾ ਕੁਛ ਨਹੀਂ ਹੈਗਾ, ਸਾਰਾ ਸਰਕਾਰ ਦਾ ਖਰਚਾ ਸਾਰਾ ਜੀ, ਹਾਂਜੀ, ਸਾਰਾ ਕੁਝ, ਸਾਰੇ ਪ੍ਰਬੰਧ ਹੈ, ਫ੍ਰੀ ਆ ਸਾਰੇ।
ਅੱਛਾ ਜੀ। ਰਸਤੇ 'ਚ ਖਾਣ ਪੀਣ, ਸਾਰੀ ਚੀਜ਼, ਮੈਡੀਕਲ ਸਹੂਲਤ, ਸਾਰੇ ਪ੍ਰਬੰਧ
ਇਸੇ ਕਰਕੇ ਤਾਂ ਖੁਸ਼ ਆ ਸਾਰੇ, ਹਨਾ ਜੀ, ਇਸੇ ਕਰਕੇ ਖੁਸ਼ ਆ ਜੀ ਵੀ ਚਲੋ ਕੋਈ ਪੈਸਾ ਨਹੀਂ ਲੱਗਣਾ, ਫ੍ਰੀ ਦੇ ਵਿੱਚ ਘੁੰਮਣ ਜਾ ਰਹੇ ਹੈਗੇ ਆ। ਕੋਈ ਕੁਛ ਨਹੀਂ ਜੀ, ਸਾਰਾ ਕੁਝ ਸਰਕਾਰ ਦਾ, ਰਹਿਣਾ, ਖਾਣਾ ਪੀਣਾ ਸਭ ਕੁਝ ਜੀ।
ਓਕੇ ਓਕੇ, ਯਾਨੀ ਕਿ ਜਿੱਥੇ ਕੋਈ ਲੱਗਿਆ ਕਿ ਰਾਤ ਨੂੰ ਕਿਤੇ ਸਟੇ ਕਰਨੀ ਹੈ ਗੁਰਦੁਆਰਾ ਸਾਹਿਬ ਜਾਂ ਕਿਤੇ ਵੀ ਇਦਾਂ ਦੀ, ਉਹਦੇ ਪ੍ਰਬੰਧ ਕੀ ਹੈ ਵੀ ਜੇ ਰਾਤ ਨੂੰ ਪੈਣਾ ਸੌਣਾ ਹੋਵੇ?
ਸਾਰੇ ਪ੍ਰਬੰਧ ਕੀਤੇ ਹੋਏ ਜੀ। ਆ ਇੱਧਰੋਂ ਆ ਸਾਰੇ ਇੱਧਰ ਭੇਜਿਆ ਜਿਹੜੀ ਪਾਰਟੀ ਇਹਨਾਂ ਕਰੀ ਹੋਈ ਪਾਰਟੀ ਵੱਲੋਂ।
ਓਕੇ।
ਇਹਨਾਂ ਨੇ ਸਾਰਾ ਅਰੇਂਜਮੈਂਟ ਸਾਰਾ ਇੱਧਰ ਸਾਡੇ ਖੜੇ ਜੀ ਅਮੋਹਨ ਸਿੰਘ ਜੀ, ਇਹਨਾਂ ਵੱਲੋਂ ਕਿਤੇ ਕੁਛ ਕਾਸੇ ਦੀ ਲੋੜ ਨਹੀਂ, ਸਾਰਾ ਕੁਝ ਫ੍ਰੀ ਆ ਜੀ।
ਸਾਰਾ ਕੁਝ ਫ੍ਰੀ ਹੈ ਜੀ, ਹੈ ਨਾ?
ਪਾਰਟੀ ਵੱਲੋਂ ਸਾਰਾ ਕੁਝ
ਬਿਲਕੁਲ। ਤੇ ਆਪਾਂ ਗੱਲ ਕਰੀਏ ਬਾਈ ਜੀ, ਤੁਸੀਂ ਪਹਿਲੀ ਵਾਰ ਹਰਿਮੰਦਰ ਸਾਹਿਬ ਕਦੋਂ ਗਏ ਸੀਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਜੀ 20 ਸਾਲ ਹੋ ਗਏ ਨੇ ਜੀ ਮੈਨੂੰ ਅੰਮ੍ਰਿਤਸਰ ਗਏ ਨੂੰ।
20 ਸਾਲ ਹੋ ਗਏ। ਹੁਣ 20 ਸਾਲ ਬਾਅਦ ਜਾਣੀ ਕਿ ਹੁਣ ਦੁਬਾਰਾ ਮੌਕਾ ਮਿਲਿਆ।
ਮਿਲਿਆ ਜੀ। ਉਹ ਹੁਣ ਬੇਰੁਜ਼ਗਾਰ ਹੈਗੇ ਜੀ ਅਸੀਂ।
ਹਾਂਜੀ।
ਹੁਣ ਖਰਚੇ ਤੇ ਹੈ ਨਹੀਂ ਸਾਡੇ ਕੋਲ, ਨਾ ਇਹਨਾਂ ਦੀ ਆਮਦਨ ਦਾ ਸਾਧਨ ਕੋਈ।
ਸਭ ਤੋਂ ਬੜੀ ਦਿੱਕਤ ਇਹ ਹੁੰਦੀ ਹੈ ਕਿ ਜੇ ਬੰਦਾ ਸੋਚਦਾ ਕਿਤੇ ਬਾਹਰ ਤੀਰਥ ਯਾਤਰਾ ਲਈ ਤਾਂ ਪੈਸੇ ਦੀ ਦਿੱਕਤ ਆ ਜਾਂਦੀ ਹੈ, ਜਾਈਏ ਕਿਵੇਂ, ਪ੍ਰਬੰਧ ਕਿਵੇਂ ਹੋਣਗੇ?
ਹਾਂਜੀ, ਹਾਂਜੀ। ਹੁਣ ਪੈਸੇ ਦੀ ਤੇ ਇਹਦੇ ਵੀ ਦਿੱਕਤ ਕੋਈ ਨਹੀਂ ਸਾਨੂੰ, ਕੋਈ ਖਰਚਾ ਨਹੀਂ ਸਾਡਾ ਹੋਣਾ ਜੀ। ਸਭ ਕੁਝ ਸਾਨੂੰ ਮੈਡੀਕਲ, ਖਾਣਾ ਪੀਣਾ, ਸਭ ਕੁਝ ਸਹੂਲਤਾਂ ਸਾਨੂੰ ਫ੍ਰੀ ਹੈ।
ਤੁਸੀਂ ਮਾਨ ਸਰਕਾਰ ਨੂੰ ਇਹ ਕਿਵੇਂ ਦੇਖਦੇ ਹੋ ਕਿ ਇਹ ਵਧੀਆ ਉਪਰਾਲਾ ਕੀਤਾ?
ਹਾਂਜੀ, ਵਧੀਆ, ਬਹੁਤ ਵਧੀਆ। ਸਭ ਤੋਂ ਪਹਿਲਾ ਚਾਂਸ ਹੈ ਜਿਹੜਾ ਸਰਕਾਰ ਨੇ ਸਾਡੇ ਵਾਸਤੇ ਉਪਰਾਲਾ।
ਸਮੱਸਿਆ ਹੱਲ ਕਰਨਗੇ ਔਰ ਆਪਣਾ ਦੇਖਭਾਲ ਨਾਲ ਪੂਰੀ ਜ਼ਿੰਮੇ ਨਾਲ ਆਪਣੀ ਡਿਊਟੀ ਨਿਭਾਉਣਗੇ।
ਓਕੇ।
ਅਸੀਂ ਪ੍ਰਿੰਸੀਪਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਮੈਂ।
ਠੀਕ ਹੈ। ਪ੍ਰਿਤਪਾਲ ਜੀ, ਜਿਵੇਂ ਕਿ ਦੱਸ ਰਹੇ ਹੈ।
ਮੈਂ ਨਹੀਂ ਕਹਿ ਰਿਹਾ, ਬੋਲਿਆ ਨਹੀਂ ਕਦੇ ਕਹਿ।
ਨਹੀਂ ਨਹੀਂ, ਮੈਂ ਆਪਾਂ ਤਾਂ ਇਹ ਪੁੱਛਣਾ ਚਾਹੁੰਦੇ ਕਿ ਤੁਸੀਂ, ਇਹ ਬਹੁਤ ਬੜੀ ਜ਼ਿੰਮੇਵਾਰੀ ਹੈਗੀ ਹੈ ਤੁਹਾਡੇ ਸਿਰ ਤੇ ਦਿੱਤੀ ਹੈ ਪਾਰਟੀ ਨੇ ਕਿ ਤੁਸੀਂ ਸਾਰੀ ਸੰਗਤ ਨੂੰ ਲੈ ਕੇ ਜਾਣਾ ਜੀ, ਉਹਨਾਂ ਨੂੰ ਦਰਸ਼ਨ ਦੀਦਾਰੇ ਕਰਾਉਣੇ ਆ, ਤਾਂ ਇਹ ਤੁਸੀਂ ਇਹ ਜ਼ਿੰਮੇਵਾਰੀ ਨੂੰ ਪੂਰੇ ਨਿਭਾਉਂਗੇ ਮਤਲਬ ਤਨਦੇਹੀ ਨਾਲ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਾਰਟੀ ਨੇ ਸੇਵਾ
ਸੋ ਇਹ ਬਹੁਤ ਹੀ ਕਿ ਅੱਜ ਢੋਲ ਢਮੱਕੇ ਦੇ ਨਾਲ ਆਪਣੇ ਮੋਹਨ ਸਿੰਘ ਦੀ ਅਗਵਾਈ ਦੇ ਵਿੱਚ ਅਤੇ ਉਹਨਾਂ ਦੇ ਨਾਲ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਤੀਰਥ ਯਾਤਰਾ ਹੁਣ ਰਵਾਨਾ ਹੋਣ ਲੱਗੀ ਹੈ। ਤਾਂ ਬਹੁਤ ਵਧੀਆ ਇੱਕ ਭਾਗਾਂ ਵਾਲਾ ਦਿਨ ਆ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ। ਤਾਂ ਤੁਸੀਂ ਇਹ ਸਾਰਾ ਕੁਝ ਦੇਖਿਆ, ਤੁਹਾਨੂੰ ਅਗਰ ਇਹ ਵਧੀਆ ਲੱਗਿਆ ਉਪਰਾਲਾ ਸਰਕਾਰ ਦਾ, ਤਾਂ ਪੰਜਾਬ ਏਕਤਾ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਦੇਖੋ ਲਾਈਵ ਤਸਵੀਰਾਂ। ਧੰਨਵਾਦ।
ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਜਿੰਦਾਬਾਦ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ। ਡਾਕਟਰ ਐਮਐਲਏ ਚਰਨਜੀਤ ਸਿੰਘ ਜੀ ਜਿੰਦਾਬਾਦ। MLA doctor Charanjit Singh ਜਿੰਦਾਬਾਦ। ਆਮ ਆਦਮੀ ਪਾਰਟੀ।
ਬਸ ਜੈਕਾਰਾ ਛੱਡ ਦਿਓ।
ਤੀਰਥ ਯਾਤਰਾ ਵਾਲੀ ਸੰਗਤ ਜਿੰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੱਖ ਮੰਤਰੀ ਤੀਰਥ ਯਾਤਰਾ ਤਹਿਤ ਅੱਜ ਬੱਸ ਗੁਰਦੁਆਰਾ ਭੱਠਾ ਸਾਹਿਬ ਤੋਂ ChamkaurSahib ਹਲਕੇ ਦਾ ਇਹ ਪਹਿਲੀ ਬੱਸ ਜਿਹੜੀ ਕਿ ਰਵਾਨਾ ਹੋਈ ਹੈ। ਗੁਰਦੁਆਰਾ ਭੱਠਾ ਸਾਹਿਬ ਤੋਂ ਰਵਾਨਾ ਹੋ ਕੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਜਾਊਗੀ ਤੇ ਹੋਰ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਏ ਜਾਣਗੇ ਤੇ ਬੱਸ ਰਵਾਨਾ ਹੋਈ ਸੰਗਤ ਦੇ ਨਾਲ।